ਹੈ ਪਾਲੇ ਦੀ ਕੁੜੀ, ਡੱਕਾ ਤੋੜਨਾ ਨਹੀਂ, ਆਖਾ ਮੋੜਨਾ ਨਹੀਂ, ਤੇ ਐਵੇਂ ਹੀ ਭਾਂਡੇ ਛਾਂਡੇ ਖੜਕਾਈ ਜਾਣੇ।
ਉਹਨਾਂ ਕਾਵਲਾ ਮੱਝ ਵੀ ਕਹਿੰਦੀ ਕਿੱਧਰ ਆ ਗਈ ਇਹ ਅੱਜ।
ਸੱਪ ਹੁੰਦਾ ਤੇ ਚੂਹਾ ਨਹੀਂ ਹੁੰਦਾ, ਆਹ ਵਾਲਾ ਉੱਥੇ ਹੀ ਸੱਪ ਤੁਰਿਆ ਫਿਰਦਾ, ਉੱਥੇ ਹੀ ਚੂਹਾ ਤੁਰਿਆ।
ਘਾਟਾ ਕਿਸੇ ਦੀ ਨੌ ਦੀ ਨਾ। ਓਏ ਉਹ ਆ ਗਈ।
ਅਮਾ ਸਾਡੇ ਮੁੱਕਦੇ ਨਹੀਂ, ਸਾਡੇ ਪੱਠਿਆਂ ਦੀ ਚੋਰੀ ਹੋਣ ਲੱਗ ਪਈ। ਆ ਕੋਈ ਥਾਂ ਹੀ ਵੱਢ ਕੇ ਲੈ ਗਿਆ ਲੈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੈ ਪਾਲੇ ਦੀ ਕੁੜੀ, ਡੱਕਾ ਤੋੜਨਾ ਨਹੀਂ, ਆਖਾ ਮੋੜਨਾ ਨਹੀਂ, ਤੇ ਐਵੇਂ ਹੀ ਭਾਂਡੇ ਛਾਂਡੇ ਖੜਕਾਈ ਜਾਣੇ, ਡੰਗਰ ਡਰਾਈ ਜਾਣੇ, ਪਤਾ ਹੀ ਨਹੀਂ ਅੱਜ। ਆਓ ਵਾਓ ਮੰਮੀ, ਤੁਸੀਂ ਇੰਨੀ ਤੂੜੀ ਇਕੱਠੀ ਕਰ ਲਈ। ਓ ਵਾਓ, ਇੰਨਾ ਕੰਮ ਤੁਸੀਂ ਕਿਵੇਂ ਕਰ ਲਿਆ? ਹਾਏ ਅੱਲਾ, ਰੱਬ ਨਾ ਕਿਤੇ ਵੇਖਦਾ ਹੋਵੇ ਮੰਮੀ ਤੈਨੂੰ। ਹਾਏ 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 ਹਾਏ, ਇੰਨਾ ਮੱਝ ਵੀ ਕਹਿੰਦੀ ਕਿੱਧਰ ਆ ਗਈ ਇਹ ਅੱਜ।
ਓਏ ਹੋਏ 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 ਹੋਏ,
ਉਹ ਵੇਲਾ ਉਧਰ ਸਿਮਰਨ ਫੜਾਇਆ ਫੜਾਇਆ ਲੱਗ ਗਈ ਹੋਈ ਆ। ਓ ਸਿਮਰਨ ਨਾਟ ਸਿਮਰਨ, ਐਸੇ ਮਤ ਕਰੋ, ਪਾਣੀ ਮੇ ਮੂੰਹ ਮਤ ਮਾਰੋ ਨੋਟੇ। ਦੇਖੋ ਵੇਖੋ, ਤੁਹਾਡੇ ਸਾਹਮਣੇ ਲਾਈ ਮਾਰ ਲੱਗੀ ਮੂੰਹ। ਇਹ ਆ ਚੱਕ ਤੇ ਆ ਚੱਕ, ਹੜਦੀ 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 ਲੈ ਆ ਵੇਖ ਲੈ।
ਬਾਹਲਾ ਫੇਸ ਰੱਖ। ਹੋਰ ਕਿਵੇਂ ਆ ਹਰਜੀਤ? ਠੀਕ ਆ, ਠੀਕ ਆ,
ਠੀਕ ਹੀ ਆ।
ਭਾਜੀ ਹੋਣੀ ਉਹਦਾ ਅੱਜ ਵੀ ਕਰੇ Guggu ਨੇ ਇੱਕ ਨਹੀਂ ਚੋਈ।
ਨਹੀਂ ਚੋਈ ਪਸਮੀਆਂ ਪਸਮਾਈਆਂ ਚੋ ਕੇ ਕੋਈ।
ਸੌਂ ਖਾ। ਹਾਂ, ਉਹ ਮਸਲਾ ਐ ਹੀ ਹੁੰਦਾ ਹੁੰਦਾ ਵੀਰੇ।
ਸਾਡੇ ਮੁੱਕਦੇ ਨਹੀਂ, ਸਾਡੇ ਪੱਠਿਆਂ ਦੀ ਚੋਰੀ ਹੋਣ ਲੱਗ ਪਈ। ਆ ਕੋਈ ਥਾਂ ਹੀ ਵੱਢ ਕੇ ਲੈ ਗਿਆ ਲੈ। ਉਹ ਆਹ ਕੀ ਕਰ ਗਿਆ ਲੈ ਗੁਰੂਆ ਲੈ। ਸਾਡੇ ਡੰਗਰ ਭਲਾ ਭੁੱਖੇ ਹੀ ਮਰ ਜਾਣ, ਵਿਚਾਲ ਹੋ ਕੇ ਲੈ। ਆਹ ਤਾਂ ਸਿਰਾ ਹੀ ਕਰਾ ਗਿਆ, ਪੱਠੇ ਹੀ ਲੈ ਗਿਆ ਤੜਕੇ ਤੜਕੇ ਕੋਈ ਚੋਰੀ ਕਰਕੇ। ਨਰਨੇ ਕਾਲਜੇ ਲੱਗਿਆ ਕਿੱਧਰ ਦੀ ਹੋਵੇ, ਇੱਧਰ ਤਾਂ ਕਿਤੇ ਨਹੀਂ ਨਿਸ਼ਾਨ ਨਿਸ਼ਾਨ ਦੇ। ਪਿੰਡ ਨਹੀਂ ਗਿਆ ਹੋਊਗਾ ਇਹ। ਹੁਣ ਰਾਜੂ ਨੂੰ ਕਹਿਣਾ ਲੈ ਜਾ ਭਰਾਵਾ ਘਰੇ ਚੱਕ ਕੇ। ਉਹ ਵੀ ਕਿੰਨਾ ਥਾਂ ਵੱਢ ਗਏ ਯਾਰ, ਆਹ ਕੀ ਕਰਦੀ ਕਰਤੂਤ ਦੱਸ ਲੈ। ਇੱਥੋਂ ਵੀ ਕਿੰਨਾ ਥਾਂ ਵੱਢ ਲਿਆ ਯਾਰ ਤੜਕੇ ਤੜਕੇ ਨਿਰਨੇ ਕਾਲਜ। ਆ ਕੀ ਸਿਆਪਾ ਖਾਨਾ? ਆਵੇ ਆਹ ਵੀ ਲੈਣ ਜੀ ਵੱਢ ਗਿਆ ਪਰੇ ਨੂੰ। ਆਹ ਖੱਚ ਖਾਨਾ ਹੀ ਯਾਰ, ਕੋਈ ਪੱਠੇ ਚੋਰੀ ਕਰ ਲਾ ਪਿਆ ਇੱਥੇ।
ਕੱਟ ਦਿੰਦੀ ਸਰਕਾਰ ਹੈ ਰਾਜੂ?
ਪਾਣੀ ਤਾਂ ਬਹੁਤ ਦਿੰਦੀ ਯਾਰ, ਵੇਖ ਇੱਧਰ ਕਿਉਂ
ਕਿਉਂ ਠੰਡਾ।
ਸਰਕਾਰ ਨੇ ਤਾਂ ਬੱਲੇ ਬੱਲੇ ਕਰਾਤੀ ਪਾਣੀ ਪੂਣੀ ਵਾਲੀ।
ਅਸੀਂ ਵੀ ਅੱਜ ਆੜ ਦੇ ਵਿੱਚ ਰੱਖਾਂਗੇ ਬੋਰੀ, ਕਿਉਂਕਿ ਮੱਕੀ ਦਾ ਕੱਦ ਹੋ ਗਿਆ ਵੱਡਾ ਤੇ ਹੱਥ ਘੁੱਗਦਾ ਨਹੀਂ ਕਹਿੰਦਾ। ਪੈਸਟੀਸਾਈਡ ਨਾ ਪਾਓ, ਕੀ ਕਰੀਏ, ਪਾਉਣੇ ਪੈਂਦੇ ਆ, ਕੀ ਕਰੀਏ।
ਕੱਲ ਤਾਂ ਮਰਿਆ ਨਾਗਾ ਵੀ ਆਵੇ, ਹੁਣ ਦਿੱਤਾ ਫੋਨ ਲਾਈਟ ਦਾ।
ਹਾਂ।
ਕੀ ਕਹਿੰਦਾ ਹੈ ਤੂੰ?
ਮੈਂ ਵੇਲਾ ਲੋਕੀ ਕਹਿੰਦੇ ਜਿੱਥੇ ਸੱਪ ਹੁੰਦਾ ਉੱਥੇ ਚੂਹਾ ਨਹੀਂ ਹੁੰਦਾ, ਆਹ ਵੇਲਾ ਉੱਥੇ ਹੀ ਸੱਪ ਤੁਰਿਆ ਫਿਰਦਾ, ਉੱਥੇ ਹੀ ਚੂਹਾ ਤੁਰਿਆ ਫਿਰਦਾ।
ਉਹ ਪਰਾਂ ਚੂਹਾ ਫਿਰਦਾ, ਉਰਲੀ ਢੇਰੀ ਸੱਪ ਫਿਰਦਾ। ਹੁਣੇ ਤੁਹਾਨੂੰ
<laughs>
ਤੇ ਫਿਰ ਇਹ ਤੇਰੇ ਨੇੜੇ ਕਿਵੇਂ ਆ ਗਿਆ?
ਆਹੋ, ਤੂੰ ਨਿਉਲਾ ਹੀ ਆ।
ਨਿਉਲਾ ਰਹਿੰਦਾ।
ਲੈ ਤੂੰ ਘਾਟਾ ਕਿਸੇ ਦੀ ਨੌ ਦੀ ਨਾ। ਓਏ ਉਹ ਆ ਗਈ। ਕਿਹੜੇ ਮੁੱਦੇ ਤੇਰੀ ਵੀਡੀਓ ਪਾਈਏ?
ਇੱਧਰ ਦੀ ਸਾਈਡ ਬਣਾ।
ਇੱਧਰ? ਹਾਂਜੀ ਦੱਸੋ।
ਮੈਂ ਬਣਾ ਰਾਹ ਬਣਾਉਣਾ, ਤੂੰ ਕਹਿ ਦੀ ਤੇਰਾ ਰਾਹ ਬਣਾਉਂਦਾ ਸੀ।
ਹਾਂ, ਇਹ ਬਈ ਇਹਦੇ ਵੀਰ ਕਹਿੰਦਾ ਕਿ ਕਹਿ ਦੀ ਕਿ ਮੈਂ ਰਾਹ ਬਣਾਉਣਾ। ਹੁਣ ਤੁਹਾਨੂੰ ਮੈਂ ਕਹਿਤਾ ਕਿ ਇਹ ਰਾਹ ਬਣਾਉਂਦਾ, ਠੀਕ ਆ?
ਉਹਨਾਂ ਨੇ ਕਹਿਤਾ।
ਬਸ ਠੀਕ ਆ,
ਸੇਵਾ ਕਹਿ, ਸੇਵਾ ਕਰਦਾ ਕਹਿ।
ਸੇਵਾ ਕਰਦਾ ਕਹਿਦਾ।
ਵੀਡੀਓ ਬਣਾ ਆਪਦੇ ਲੋਕ ਬਣਾਉਣੀ ਆ।
ਠੀਕ ਆ, ਆਪਦੇ ਲਈ ਬਣਾਵਾਂ। ਬਾਈ ਇਹ ਬਹੁਤ ਵਧੀਆ ਸੇਵਾ ਕਰ ਰਿਹਾ ਯਾਰ।
ਕਰਦੇ ਨਾ ਯਾਰ।
ਤੇ ਇਹਨੇ ਆ ਸਾਰੇ ਟੋਏ ਡਿੱਬੇ ਭਰਦੇ ਸਾਡੇ ਤੋਂ ਕਹੀ ਲੈ ਗਿਆ ਸਾਰੇ। ਕਿੱਥੇ, ਕਿਹੜਾ ਪਿੰਡ ਤੇਰਾ? ਲੋਹਗੜ੍ਹ। ਵਾਹ,
ਇੱਥੇ ਕਿ ਵੜਿਆ ਲੱਭਾਂ ਆਇਆ ਸਾਰੀ ਚੱਕ ਲਈ ਥਾਂ ਤੇ
ਲੱਭ ਲੈਣਾ ਲਾਇਆ ਉਹ ਮੈਨ ਬੰਦਾ
ਲਾਇਆ ਵਾ ਉਹ
ਜੋ ਵੀ
ਲੱਭਣ ਦਿਆ ਉਹਨੂੰ, ਕਹਿੰਦਾ ਛੱਡਣਾ ਨਹੀਂ ਤੈਨੂੰ। ਉਹ ਵੇਖ ਉਂਗਲਾਂ ਮਾਰਦਾ, ਉਰੇ ਕਰ ਹੱਥ। ਇੱਥੇ ਹੀ ਆ।
ਇੱਧਰ ਦੀ ਆ।
ਕਿੱਥੇ ਆ? ਦੇਖਦਾ ਉਹ ਪਰਾਂ ਪਈ ਬੈਠਾ ਹੀ ਆਵੇ,
ਹਾਂ, ਇੱਟਾਂ ਦੇ ਨਾਲ
ਆਵੇ ਬੈਠਾ, ਆਵੇ ਹਿਲਦਾ ਹੀ ਨਹੀਂ।
ਉਹ ਬੈਠਾ ਹੀ ਲੈ।
ਸਾਹਮਣੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।